ਘਰਵਾਲੇ ਅਤੇ ਘਰਵਾਲੀ ਦਾ ਰਿਸ਼ਤਾ ਕਿਸੇ ਵੀ ਪਰਿਵਾਰ ਦੀ ਮੂਲ ਨੀਂਹ ਹੁੰਦਾ। ਇਹ ਰਿਸ਼ਤਾ ਪਿਆਰ, ਇੱਜ਼ਤ, ਵਿਸ਼ਵਾਸ ਅਤੇ ਸਮਝਦਾਰੀ ਦੇ ਭਰੋਸੇ ਉੱਤੇ ਟਿਕਿਆ ਹੋਇਆ ਹੁੰਦਾ। ਜਦੋਂ ਇੱਕ ਦੂਜੇ ਨਾਲ ਖੁੱਲ੍ਹ ਕੇ ਗੱਲ ਕੀਤੀ ਜਾਂਦੀ ਹੈ, ਤਕਰੀਬਨ ਹਰ ਸਮੱਸਿਆ ਦਾ ਹੱਲ ਮਿਲ ਜਾਂਦਾ ਹੈ। ਪਰ ਜੇ ਇਹ ਰਿਸ਼ਤਾ ਸ਼ੱਕ, ਅਹੰਕਾਰ ਜਾਂ ਤਣਾਅ ਵਿੱਚ ਘਿਰ ਜਾਂਦਾ ਹੈ, ਤਾਂ ਇਹ ਹੌਲੀ-ਹੌਲੀ ਟੁੱਟਣ ਲੱਗ ਜਾਂਦਾ ਹੈ। ਕਈ ਵਾਰ ਘਰ ਦੇ ਅੰਦਰ ਵੱਡੀਆਂ-ਵੱਡੀਆਂ ਬਾਹਰੀ ਸਮੱਸਿਆਵਾਂ ਜਿਵੇਂ ਆਰਥਿਕ ਤਣਾਅ, ਨੌਕਰੀ ਜਾਂ ਬੇਰੁਜ਼ਗਾਰੀ, ਨਸ਼ਾ ਜਾਂ ਮਰਦ ਨਾਲ ਸੰਬੰਧ ਜਾਂ ਫਿਰ ਪਤਨੀ ਦਾ ਕਿਸੇ ਹੋਰ ਨਾਲ ਸੰਬੰਧ, ਇਸ ਪਵਿੱਤਰ ਰਿਸ਼ਤੇ ਨੂੰ ਖਤਰੇ ਵਿੱਚ ਪਾ ਦਿੰਦੀਆਂ ਨੇ ਸਾਰੀਆਂ ਗੱਲਾਂ। ਜਦੋਂ ਦੋਨੋਂ ਪਾਸਿਆਂ ਵਿਚਕਾਰ ਗੱਲਬਾਤ ਦੀ ਕਮੀ ਹੋ ਜਾਂਦੀ ਹੈ ਨਾ, ਜਦੋਂ ਇੱਕ ਦੂਜੇ ਦੀ ਇੱਜ਼ਤ ਕਰਨੀ ਬੰਦ ਹੋ ਜਾਂਦੀ ਹੈ ਨਾ, ਤਾਂ ਝਗੜੇ ਵਧਣ ਲੱਗ ਜਾਂਦੇ ਨੇ। ਜੀ ਹਾਂ, ਇਹ ਅਕਸਰ ਹੁੰਦਾ, ਅਸੀਂ ਸਭ ਵੇਖਦੇ ਹਾਂ, ਇਹ ਸਮਾਜ ਹੈ। ਇਹ ਝਗੜੇ ਕਈ ਵਾਰ ਇੰਨੇ ਭਿਆਨਕ ਰੂਪ ਧਾਰਨ ਕਰ ਲੈਂਦੇ ਨੇ ਕਿ ਇੱਕ ਪਾਸੇ ਦੂਜੇ ਪਾਸੇ ਦੀ ਜਾਨ ਦੀ ਬਾਜ਼ੀ ਵੀ ਲੱਗ ਜਾਂਦੀ ਆ। ਜੀ ਹਾਂ, ਇੱਕ ਵਿਅਕਤੀ ਦੂਜੇ ਇਨਸਾਨ ਦੀ ਜਾਨ ਲੈ ਲੈਂਦਾ। ਇੰਨੇ ਭਿਆਨਕ ਕਈ ਵਾਰ ਇਹ ਲੜਾਈ ਝਗੜੇ ਰੂਪ ਧਾਰਨ ਕਰ ਲੈਂਦੇ ਨੇ। ਇੱਕ ਦੂਜੇ ਦਾ ਕਤਲ ਕਰ ਦੇਣਾ ਸਿਰਫ ਇੱਕ ਵਿਅਕਤੀ ਦੀ ਮੌਤ ਨਹੀਂ ਹੁੰਦੀ, ਇਹ ਇੱਕ ਰਿਸ਼ਤੇ ਦੀ ਮੌਤ ਹੁੰਦੀ ਹੈ, ਇੱਕ ਪਰਿਵਾਰ ਦੀ ਤਬਾਹੀ ਹੁੰਦੀ ਹੈ ਜੀ। ਅਜਿਹੀਆਂ ਘਟਨਾਵਾਂ ਵਿੱਚ ਬੱਚਿਆਂ ਦੀ ਜ਼ਿੰਦਗੀ ਸਭ ਤੋਂ ਵੱਧ ਪ੍ਰਭਾਵਿਤ ਹੁੰਦੀ ਹੈ। ਬੱਚਿਆਂ ਨੂੰ ਫਿਰ ਪਛਤਾਉਣਾ ਪੈਂਦਾ। ਉਹਨਾਂ ਦੀ ਨਾ ਤਾਂ ਮਾਂ ਰਹਿੰਦੀ ਹੈ ਤੇ ਨਾ ਹੀ ਪਿਓ, ਸਿਰਫ ਤਨਹਾਈ, ਡਰ ਅਤੇ ਦੁੱਖ ਰਹਿ ਜਾਂਦੇ ਨੇ। ਜੇਕਰ ਘਰ ਦੇ ਅੰਦਰ ਪਿਆਰ, ਸਬਰ ਅਤੇ ਭਰੋਸੇ ਨੂੰ ਕਾਇਮ ਰੱਖਣਾ ਹੋਵੇ, ਜੇਕਰ ਤਣਾਅ ਜਾਂ ਗੁੱਸੇ ਦੇ ਸਮੇਂ ਗੱਲਬਾਤ ਨਾਲ ਹੱਲ ਲੱਭਣ ਦੀ ਕੋਸ਼ਿਸ਼ ਕੀਤੀ ਜਾਵੇ, ਤਾਂ ਇਹ ਅੰਤਮ ਹੱਦ ਪਹੁੰਚਣ ਦੀ ਲੋੜ ਨਹੀਂ ਪੈਂਦੀ। ਪਰ ਅਫਸੋਸ ਦੀ ਗੱਲ ਇਹ ਹੈ ਕਿ ਅਕਸਰ ਲੋਕ ਗੱਲ ਸੁਣਨ ਦੀ ਥਾਂ ਗੱਲ ਚੁੱਕਣ ਨੂੰ ਤਿਆਰ ਰਹਿੰਦੇ ਹਨ। ਇਸ ਕਰਕੇ ਘਰ, ਜੋ ਕਿ ਪਿਆਰ ਦਾ ਕੇਂਦਰ ਹੋਣਾ ਚਾਹੀਦਾ ਸੀ, ਕਤਲ ਦਾ ਮੰਚ ਬਣ ਜਾਂਦਾ। ਇਸ ਲਈ ਜ਼ਰੂਰੀ ਹੈ ਕਿ ਅਸੀਂ ਆਪਣੇ ਰਿਸ਼ਤਿਆਂ ਨੂੰ ਸਮਝਦਾਰੀ, ਸਾਂਝ ਅਤੇ ਸਬਰ ਨਾਲ ਨਿਭਾਈਏ, ਕਿਉਂਕਿ ਜੇ ਰਿਸ਼ਤਾ ਮਜ਼ਬੂਤ ਹੋਵੇ ਤਾਂ ਕੋਈ ਵੀ ਤੂਫਾਨ ਉਸ ਨੂੰ ਹਿਲਾ ਨਹੀਂ ਸਕਦਾ। ਇਸ ਤਰ੍ਹਾਂ ਦੀ ਖਬਰ ਸਾਹਮਣੇ ਆ ਰਹੀ ਹੈ ਮੇਘਾਲਿਆ ਤੋਂ, ਜਿੱਥੇ ਇੱਕ ਪਤਨੀ ਨੇ ਆਪਣੇ ਪਤੀ ਦਾ ਕਤਲ ਕਰ ਦਿੱਤਾ। ਹਨੀਮੂਨ ਮਨਾਉਣ ਲਈ ਮੇਘਾਲਿਆ ਗਏ ਇੰਦੌਰ ਦੇ ਟਰਾਂਸਪੋਰਟ ਕਾਰੋਬਾਰੀ raja raghuvanshi ਦਾ ਹੀ ਹੱਤਿਆ ਉਸਨੇ ਕੀਤੀ, ਉਸਦੀ ਪਤਨੀ ਨੇ ਕੀਤੀ। ਜੀ ਹਾਂ, ਸੋਨਮ ਵੱਲੋਂ ਹੀ ਕਰਵਾਈ ਗਈ ਸੀ ਇਹ। ਸੋਨਮ ਨੇ ਉੱਤਰ ਪ੍ਰਦੇਸ਼ ਦੇ ਰਾਜਗੀਰ ਵਿੱਚ ਜਾ ਕੇ ਸਰੈਂਡਰ ਕੀਤਾ। ਇਸ ਹੱਤਿਆਕਾਂਡ 'ਚ ਸ਼ਾਮਿਲ ਤਿੰਨ ਹਮਲਾਵਰਾਂ ਨੂੰ ਪੁਲਿਸ ਨੇ ਕਾਬੂ ਕਰ ਲਿਆ, ਜਦਕਿ ਚੌਥੇ ਹਮਲਾਵਰ ਦੀ ਭਾਲ ਜਾਰੀ ਹੈ।
ਇਹ ਸਾਰੇ ਹਮਲਾਵਰ ਮੱਧ ਪ੍ਰਦੇਸ਼ ਦੇ ਰਹਿਣ ਵਾਲੇ ਹਨ। ਮੇਘਾਲਿਆ ਦੇ ਮੁੱਖ ਮੰਤਰੀ ਕੋਨਰਾਡ ਸੰਗਮਾ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਪੋਸਟ ਕਰਕੇ ਇਹ ਜਾਣਕਾਰੀ ਸਾਂਝੀ ਕੀਤੀ। ਸੋਨਮ ਦੀ ਪੇਸ਼ੀ ਨੂੰ ਲੈ ਕੇ ਵੱਖ-ਵੱਖ ਤਰੀਕਿਆਂ ਨਾਲ ਜਾਣਕਾਰੀ ਸਾਹਮਣੇ ਆਈ ਹੈ। ਗਾਜੀਪੁਰ ਦੇ ਐਸਪੀ ਡਾਕਟਰ ਈਰਜ ਰਾਜਾ ਨੇ ਦੱਸਿਆ ਕਿ ਗਸ਼ਤ ਦੌਰਾਨ ਪੁਲਿਸ ਮੁਲਾਜ਼ਮਾਂ ਨੂੰ ਨਦਰਗੰਜ ਵਿਖੇ ਕਾਸ਼ੀ ਢਾਬੇ ਤੇ ਇੱਕ ਔਰਤ ਬੇਹੋਸ਼ੀ ਦੀ ਹਾਲਤ ਵਿੱਚ ਮਿਲੀ। ਪੁੱਛਗਿੱਛ ਤੋਂ ਪਤਾ ਲੱਗਾ ਕਿ ਉਹ ਔਰਤ sonam raghuvanshi ਹੈ, ਜੋ ਆਪਣੇ ਪਤੀ ਰਾਜਾ ਨਾਲ ਸ਼ਿਲੌਂਗ ਵਿੱਚ ਗਾਇਬ ਹੋਈ ਸੀ। ਦੂਜੇ ਪਾਸੇ ਸੋਨਮ ਦੇ ਪਿਤਾ ਦੇਵੀ ਸਿੰਘ ਨੇ ਕਿਹਾ ਕਿ ਰਾਤ ਦੇ ਕਰੀਬ ਦੋ ਵਜੇ ਸੋਨਮ ਗਾਜੀਪੁਰ ਦੇ ਇੱਕ ਢਾਬੇ ਤੇ ਪਹੁੰਚੀ ਸੀ, ਜਿੱਥੇ ਉਸਦੇ ਉਸਨੇ ਢਾਬੇ ਦੇ ਮਾਲਕ ਰਾਹੀਂ ਆਪਣੇ ਭਰਾ ਗੋਵਿੰਦ ਨੂੰ ਕਾਲ ਕਰਵਾਈ। ਗੋਵਿੰਦ ਨੇ ਆਪਣਾ ਜਾਣੂ ਉੱਥੇ ਭੇਜਿਆ ਅਤੇ ਫੋਨ ਰਾਹੀਂ ਸੋਨਮ ਨਾਲ ਗੱਲ ਕਰਵਾਈ। ਗਾਜੀਪੁਰ ਦੇ ਐਸਪੀ ਨੇ ਇਹ ਵੀ ਦੱਸਿਆ ਕਿ ਸੋਨਮ ਹਾਲੇ ਤੱਕ ਬਿਆਨ ਦੇਣ ਦੀ ਹਾਲਤ ਵਿੱਚ ਨਹੀਂ ਹੈ, ਕਿਉਂਕਿ ਉਸਨੇ ਲੰਮੇ ਸਮੇਂ ਤੋਂ ਨੀਂਦ ਨਹੀਂ ਲਈ। ਉਸ ਨੂੰ ਗਾਜੀਪੁਰ ਦੇ ਵਨ ਸਟਾਪ ਸੈਂਟਰ ਵਿੱਚ ਮਹਿਲਾ ਪੁਲਿਸ ਦੀ ਨਿਗਰਾਨੀ ਹੇਠ ਰੱਖਿਆ ਗਿਆ ਹੈ। ਇਹ ਵੀ ਦੱਸਣਾ ਲਾਜ਼ਮੀ ਹੈ ਕਿ ਰਾਜਾ ਅਤੇ ਸੋਨਮ ਦਾ ਵਿਆਹ ਗਿਆਰਾਂ ਮਈ ਨੂੰ ਹੋਇਆ ਸੀ ਅਤੇ ਦੋਵੇਂ ਵੀਹ ਮਈ ਨੂੰ ਹਨੀਮੂਨ ਲਈ ਸ਼ਿਲੌਂਗ ਗਏ ਸਨ। ਪਹਿਲਾਂ ਉਹਨਾਂ ਨੇ ਗੁਹਾਟੀ ਵਿੱਚ ਮਾਂ ਕਮਾਖਿਆ ਦੇ ਦਰਸ਼ਨ ਕੀਤੇ ਅਤੇ ਫਿਰ ਤੇਈ ਮਈ ਨੂੰ ਸ਼ਿਲੌਂਗ ਪੁੱਜੇ। ਸ਼ੁਰੂਆਤ ਵਿੱਚ ਪਰਿਵਾਰ ਨਾਲ ਦੋਵਾਂ ਦੀ ਗੱਲਬਾਤ ਹੋ ਰਹੀ ਸੀ, ਪਰ ਚੌਵੀ ਮਈ ਤੋਂ ਦੋਵਾਂ ਦੇ ਫੋਨ ਬੰਦ ਹੋ ਗਏ, ਜਿਸ ਕਾਰਨ ਪਰਿਵਾਰ ਨੂੰ ਸ਼ੱਕ ਹੋਇਆ। ਵਿਆਹ ਸਰੋਤਿਓ ਇੱਕ ਰਵਾਇਤੀ ਬੰਧਨ ਨਹੀਂ ਹੁੰਦਾ, ਇਹ ਵਿਸ਼ਵਾਸ, ਸੁਰੱਖਿਆ ਅਤੇ ਸਾਥ ਦਾ ਨਾਂ ਹੈ। ਪਰ ਜਦੋਂ ਇਹ ਵਿਸ਼ਵਾਸ ਹੀ ਵਿਸ਼ਵਾਸਘਾਤ ਹੋ ਜਾਵੇ ਤਾਂ ਰਿਸ਼ਤਿਆਂ ਵਿੱਚ ਆਧਾਰਸ਼ੀਲਤਾ ਹਿੱਲ ਜਾਂਦੀ ਹੈ। ਸੋਨਮ ਵੱਲੋਂ ਸਰੈਂਡਰ ਕਰਨਾ ਤੇ ਉਸ ਦੀ ਮਾਨਸਿਕ ਹਾਲਤ, ਬੇਹੋਸ਼ੀ ਅਤੇ ਨੀਂਦ ਨਾ ਆਉਣਾ, ਇਹ ਵੀ ਦਰਸਾਉਂਦੀ ਹੈ ਕਿ ਸ਼ਾਇਦ ਅੰਦਰੋਂ ਉਹ ਦਬਾਅ ਜਾਂ ਪਛਤਾਵੇ 'ਚ ਹੈ, ਜਾਂ ਸ਼ਾਇਦ ਇਹ ਇੱਕ ਯੋਜਨਾਬੱਧ ਰਚਨਾ ਦਾ ਹਿੱਸਾ ਹੋ ਸਕਦੀ ਹੈ।